ਠੰਡ ਦਾ ਮੌਸਮ ਹੈ, ਠੰਡ ਕਾਫੀ ਹੈ, ਲੇਕਿਨ ਕਈ ਲੋਕ ਠੰਡ ਕੁਛ ਜ਼ਿਆਦਾ ਹੀ ਮੰਨਦੇ ਨੇ। ਉਹਨਾਂ ਨੂੰ ਆਮ ਦਿਨਾਂ 'ਚ ਵੀ ਕਾਫੀ ਜ਼ਿਆਦਾ ਠੰਡ ਲੱਗਦੀ ਹੈ। ਕੀ ਇਹ ਕੋਈ ਕਮਜ਼ੋਰੀ ਆ ਜਾਂ ਫਿਰ ਕੋਈ ਹੋਰ ਰਾਜ ਆ?
ਜੀ, ਇਹ ਆਇਓਡੀਨ ਦੀ ਡੈਫੀਸ਼ੀਐਂਸੀ ਹੈ ਜੀ। ਉਹਨਾਂ ਨੂੰ ਚੈੱਕ ਕਰਨਾ, ਉਹਨਾਂ ਦੇ ਦੰਦ ਤੇ ਨਾ, ਜੀਭ ਤੇ ਨਾ ਦੰਦਾਂ ਨਿਸ਼ਾਨ ਛਪੇ ਹੋਣਗੇ। ਜੇ ਫਲੈਟ ਕਰਨਗੇ ਨਾ, ਐ ਲੱਗਦਾ ਮੈਂ ਆਰੀ ਵਾਂਗੂ। ਉਹਨਾਂ ਦੇ ਨੌਵਾਂ 'ਚ ਬਰੀਕ ਬਰੀਕ ਲਾਈਨਾਂ ਨੇ। ਤਾਂ ਸਿੰਪਲ ਜਿਹਾ ਇਲਾਜ ਹੈ, ਗਰਦਨ ਦੇ ਪਿੱਛੇ ਆਇਲ ਲਾ ਕੇ ਨਾ ਜੀ ਆਹ ਥਾਇਰਾਇਡ ਦੇ ਬਿਲਕੁਲ ਆਪੋਜ਼ਿਟ ਪੂਰੇ ਮਸਾਜ ਕਰਨੀ ਹੈ ਖੱਬੇ ਸੱਜੇ।
ਜੀ
ਅਗਰ ਆਹ ਰੀੜ੍ਹ ਦੀ ਹੱਡੀ ਹੈ, ਇਹਦੇ ਖੱਬੇ ਸੱਜੇ ਐ ਦੱਬਣਾ, ਗਰਦਨ ਪਿੱਛੇ ਗੇਰ ਕੇ ਉਹਦੀ ਮਸਾਜ ਕਰਾਣੀ ਹੈ। ਵਿਦਇਨ ਪੰਜ ਮਿੰਟ ਹੱਥ ਪੈਰ ਜਿਹੜੇ ਠੰਡੇ ਸੀ, ਉਹ ਨਾਰਮਲ ਆ ਜਾਂਦੇ ਆ।
ਮਸਾਜ ਫਿਰ ਸਿੰਪਲ ਕਰਾਉਣੀ ਹੈ?
ਹਾਂ, ਜਿਵੇਂ ਐਕੂਪ੍ਰੈਸ਼ਰ ਵਾਂਗੂ ਅੰਦਰ ਨੂੰ ਦੱਬਣਾ ਹੈ। ਇਹ ਸਮਝੋ ਆਹ ਉਹ ਹੈ ਰੀੜ੍ਹ ਦੀ ਹੱਡੀ, ਇਹਦੇ ਅੰਦਰ ਦੱਬਣਾ ਹੈ, ਗਰਦਨ ਗੇਰ ਕੇ ਇਹਦੇ ਪਿੱਛੇ ਸੀ ਬੋਨਸ ਨੇ, C one, C two, C seven ਤੱਕ ਪੂਰੇ ਮਸਾਜ ਕਰਾਈਓ। ਵਿਦਇਨ ਪੰਜ ਮਿੰਟਸ ਤੁਹਾਨੂੰ ਲੱਗੂਗਾ ਵਧੀਆ ਲੱਗ ਰਿਹਾ, ਗਰਮੀ ਜਿਵੇਂ ਟੈਂਪਰੇਚਰ ਠੀਕ ਹੋ ਗਿਆ। ਤੇ ਆਇਓਡੀਨ ਲਈ ਸੀ ਕੈਲਪ ਇੱਕ ਨਾਮ ਦਾ ਇੱਕ ਕੈਪਸੂਲ ਮਿਲ ਜਾਂਦਾ, ਸੀ ਕੈਲਪ, ਸਮੁੰਦਰ ਦਾ ਇੱਕ ਉਹ ਵਨ- ਜਿਵੇਂ ਜੜੀ ਬੂਟੀ ਹੈ, ਸਮੁੰਦਰ ਚੋਂ ਨਿਕਲਦੀ ਹੈ, ਉਹ ਲਓਗੇ, ਆਇਓਡੀਨ ਪੂਰਾ ਹੋ ਜਾਏਗਾ। ਤੇ ਜਿਵੇਂ ਮੈਂ ਕਹਿੰਦਾ ਹੁੰਦਾ, ਫਲੋਰਾਈਡ ਫ੍ਰੀ ਚੀਜ਼ਾਂ ਵਰਤੋ। ਫਲੋਰਾਈਡ ਆਇਓਡੀਨ ਨੂੰ ਬਲੌਕ ਕਰਦੀ ਹੈ, ਤਾਂ ਫਲੋਰਾਈਡ ਫ੍ਰੀ ਚੀਜ਼ਾਂ ਵਰਤੋ।